ਹੋਰ ਸੁਣਾਓ ਭਾਈ, ਕਿੱਦਾਂ ਜੀ?
ਅੱਜ ਦੇ ਲੰਗਰ ਦੇ ਸੰਬੰਧ ਵਿੱਚ ਪਹਿਲਾਂ ਤਾਂ ਬਹੁਤ ਬਹੁਤ ਸਾਰੀਆਂ ਫਿਰ ਵਧਾਈਆਂ।
ਹਾਂਜੀ ਜੀ ਭਾਜੀ, ਤੁਹਾਨੂੰ ਵੀ, ਤੁਹਾਨੂੰ ਵੀ ਭਾਜੀ। ਠੀਕ ਹੋ ਨਾ?
ਹਾਂ ਇੱਕ ਹਾਂਜੀ ਸਰ, ਜਿਹੜਾ ਅੱਜ ਪਾਵਨ ਦਿਵਸ ਮਨਾਇਆ ਜਾ ਰਿਹਾ, ਲੰਗਰ ਲਗਾਇਆ ਜਾ ਰਿਹਾ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
Okay okay. ਹਾਂਜੀ ਜੀ ਭਾਜੀ, ਪਹਿਲਾਂ ਤਾਂ ਮੈਂ ਆਪਣਾ ਦੱਸੂੰਗਾ। ਮੈਂ ਤਰਨਵੀਰ ਕੈਂਡੀ, ਵਾਰਡ ਨੰਬਰ ਤਿੰਨ ਤੇ ਸਤਾਹਠ ਦਾ ਸੇਵਾਦਾਰ। ਇਹ ਮੇਰੇ ਇਲਾਕਾ ਨਿਵਾਸੀ ਮੇਰੇ ਵੱਡੇ ਭਰਾ ਸਾਰੇ ਬਾਬਾ ਜੀ ਦਾ ਲੰਗਰ ਹਰ ਸਾਲ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ, ਬੜੇ ਵਧੀਆ ਤਰੀਕੇ ਲਾਉਂਦੇ ਆ। ਤੇ ਮੈਂ ਲੰਗਰ ਵਾਲੇ ਦਿਨ ਇੱਥੇ ਮੈਨੂੰ ਇੱਥੇ ਨੇ ਬੁਲਾ ਕੇ ਇਹਨਾਂ ਮਾਣ ਦਿੱਤਾ, ਮੈਂ ਇਹਨਾਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਬਾਬਾ ਜੀ ਦੇ ਜਨਮ ਦਿਨ ਦਾ ਲੰਗਰ ਦਾ ਇਹਨਾਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਦੀਪ ਸਿੰਘ ਅਨੋਖੇ ਅਮਰ ਸ਼ਹੀਦ, ਜਿਨ੍ਹਾਂ ਦਾ ਪਵਿੱਤਰ ਜਨਮ ਦਿਹਾੜਾ ਸੰਗਤਾਂ ਬੜੀਆਂ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ, ਬਲਕਿ ਸਾਰੀ ਦੁਨੀਆ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਵਿੱਚ ਬੜੀ ਸ਼ਰਧਾ ਨਾਲ ਮਨਾ ਰਹੀਆਂ ਹਨ। ਇਸੇ ਸਬੰਧ ਵਿੱਚ ਅੱਜ ਇਸ ਸਥਾਨ ਦੇ ਉੱਤੇ ਸਾਰਿਆਂ ਨੇ ਰਲ ਕੇ ਸਾ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਜਨਮ ਦਿਹਾੜੇ ਮਨਾਏ ਹਨ, ਜਿਸ ਦੇ ਸਬੰਧ ਵਿੱਚ ਗੁਰੂ ਕੇ ਲੰਗਰ ਵੀ ਸਵੇਰ ਤੋਂ ਚੱਲ ਰਹੇ ਹਨ ਅਤੇ ਇਹ ਪ੍ਰੋਗਰਾਮ ਜੋ ਹੈ ਸਾਰੇ ਇਲਾਕਾ ਨਿਵਾਸੀਆਂ ਨੇ ਆਪਸੀ ਪਿਆਰ ਇਤਫਾਕ ਦਾ ਸਬੂਤ ਦਿੰਦੇ ਹੋਏ ਰਲ ਕੇ ਮਨਾਏ ਹਨ ਅਤੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਰਿਆਂ ਦੇ ਸਿਰਾਂ ਤੇ ਮਿਹਰਾਂ ਭਰੇ ਹੱਥ ਰੱਖਣ, ਸਾਰਿਆਂ ਦੇ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨ, ਤਾਂ ਜੋ ਹੋਰ ਵੀ ਇਹ ਪ੍ਰੋਗਰਾਮ ਚੜ੍ਹਦੀ ਕਲਾ ਵਿੱਚ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਾ ਹਨਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਨੋਦ ਕੁਮਾਰ ਪੱਪੂ।
ਹਾਂਜੀ, ਤੇ ਇਹ ਜਿਹੜਾ ਅੱਜ ਲੰਗਰ ਲਗਾ ਰਹੇ ਹੋ, ਇਹਦੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਲੰਗਰ ਅੱਜ ਤੁਸੀਂ ਲਗਾ ਰਹੇ ਹੋ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਲੰਗਰ ਹੀ ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਲਾਉਂਦੇ ਆ ਤੇ ਉਹ ਚੱਲਦਾ ਆ ਰਿਹਾ, ਹਰ ਵਾਰੀ ਵੱਧ ਜਾਂਦਾ। ਇਹ ਉਹਨਾਂ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼ ਆ, ਉਹਨਾਂ ਦੇ ਦਿੱਤੇ ਚੋਂ ਹੀ ਆਹੀ ਲਾਣਾ।
ਕਿੰਨੇ ਸਾਲ ਹੋ ਗਏ ਲਗਾਉਂਦੇ ਨੂੰ?
ਇਹ ਨਿੰਨਿਆਨਵੇਂ 'ਚ ਸ਼ੁਰੂ ਕੀਤਾ ਸੀ ਜੀ, ਅੱਜ ਮੈਂ ਹਿਸਾਬ ਨਾਲ ਸਤਾਈ ਕੁ ਸਾਲ ਹੋ ਗਏ ਆ।
ਲਗਾਤਾਰ ਲਗਾ ਰਹੇ ਹੋ।
ਹਾਂਜੀ, ਲਗਾਤਾਰ ਲੱਗ ਰਿਹਾ।
ਤੇ ਇਹ ਲੰਗਰ ਪ੍ਰਸ਼ਾਦ ਦੇ ਵਿੱਚ ਕੀ ਕੀ ਵਰਤਾਇਆ ਜਾਂਦਾ ਹੈ?
ਇਹ ਹਰ ਵਾਰੀ ਕੋਈ ਨਾ ਕੋਈ ਵੱਧ ਜਾਂਦਾ, ਕੋਈ ਨਾ ਕੋਈ ਚੀਜ਼ ਵਧਾ ਕੇ ਲਾਈ ਦੀ ਹੈ। ਅੱਜ ਹੋਰ ਚੀਜ਼ਾਂ ਵਧਾ ਕੇ ਲਾਈਆਂ। ਸਵੇਰ ਦੀ ਚਾਹ ਪਕੌੜਾ ਸੀ, ਬ੍ਰੈਡ ਪਕੌੜੇ ਸੀ, ਫਿਰ ਕੜੀ ਚੌਲ ਹੈ, ਦਾਲ ਫੁਲਕਾ, ਰੁਮਾਲੀ ਰੋਟੀ ਹੈ, ਪਾਸਤਾ ਹੈ, ਖੀਰ ਹੈ, ਫਰੂਟ ਚਾਟ ਹੈ। ਰਾਤੀ ਕੇਕ ਕੱਟਿਆ ਜਾਏਗਾ, ਪੇਸਟਰੀ ਹੋਣਗੀਆਂ, ਬੱਚਿਆਂ ਵਾਸਤੇ ਵੀ ਸਮਾਨ ਹੋਏਗਾ। ਨਾਲੇ ਰਾਤੀ ਇਸ ਤੋਂ ਬਾਅਦ ਆਤਿਸ਼ਬਾਜ਼ੀ ਚਲਾਈ ਜਾਏਗੀ। ਪ੍ਰਕਾਸ਼ ਸਾਹਿਬ ਨਹੀਂ ਕਰਵਾਈਦਾ, ਐਤਕੀ ਹੀ ਨਾਲ ਪ੍ਰਕਾਸ਼ ਵੀ ਕੀਤਾ ਸਵੇਰੇ।
ਏਦਾਂ ਕਹਿ ਏਦਾਂ ਕਹਿੰਦੇ ਪਹਿਲੀ ਵਾਰੀ ਅੱਜ ਅਸੀਂ ਬਾਬਾ ਜੀ ਦੀ ਕਿਰਪਾ ਨਾਲ ਹੀ।
ਹਾਂ, ਅੱਜ ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਦਾ ਹੁਕਮ ਹੋਇਆ, ਬਾਬਾ ਜੀ ਦਾ ਹੁਕਮ ਹੋਇਆ ਤੇ ਅਸੀਂ ਪਹਿਲੀ ਵਾਰੀ ਅੱਜ ਪ੍ਰਕਾਸ਼ ਵੀ ਕਰਵਾ ਰਹੇ ਹਾਂ।
ਇੱਕ ਮਿੰਟ, ਹਾਂਜੀ,
ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਉਸ ਤੋਂ ਬਾਅਦ ਕੀਰਤਨ ਚੱਲ ਰਿਹਾ ਤੇ ਹੁਣ ਕੀਰਤਨ ਦਾ ਭੋਗ ਪਏਗਾ, ਸਾਰੀ ਸੰਗਤ ਲੰਗਰ ਛਕੇਗੀ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੇ ਵਿੱਚ ਲੰਗਰ ਦੀ ਸੇਵਾ ਲਾਈ ਆ ਜੀ। ਸਵੇਰ ਤੋਂ ਅਸੀਂ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਨੌ ਵਜੇ ਤੱਕ ਲੰਗਰ ਚਲਾਉਂਦੇ ਹਾਂ ਮਹਾਰਾਜ ਦੀ ਕਿਰਪਾ ਦੇ ਨਾਲ। ਇਹ ਸਭ ਬਾਬਾ ਦੀਪ ਸਿੰਘ ਜੀ ਆਸ਼ੀਰਵਾਦ ਹੈ ਜੀ, ਉਹਨਾਂ ਦੇ ਦਿੱਤੇ ਵਿੱਚੋਂ ਅਸੀਂ ਲੰਗਰ ਲਾਉਂਦੇ ਹਾਂ। ਇਹ ਕਿ ਅਸੀਂ ਲੰਗਰ ਦੇ ਵਿੱਚ ਪਹਿਲੀ ਵਾਰ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਨਾਲ ਕੀਰਤਨ ਦਰਬਾਰ ਕਰਾਇਆ। ਅਗਲੀ ਵਾਰ ਵੀ ਅਸੀਂ ਬਾਬਾ ਜੀ ਕਿਰਪਾ ਕਰਨ, ਸਾਰਿਆਂ ਦੇ ਕਾਰੋਬਾਰਾਂ 'ਚ ਤਰੱਕੀਆਂ ਬਖਸ਼ਣ, ਵਾਧੇ ਕਰਨ। ਅਗਲੀ ਵਾਰ ਫਿਰ ਅਸੀਂ ਇਸ ਤੋਂ ਵੱਧ ਤੋਂ ਵੱਧ ਸੇਵਾ ਕਰਾਂਗੇ। ਇਹ ਬਾਬਾ ਜੀ ਦੇ ਹੁਕਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਤੋਂ ਸ਼ੁਰੂ ਕਰਨਾ ਹੈ ਆਪਣੇ।
ਮੇਰਾ ਨਾਮ ਵਿਸ਼ਾਲ ਕੁਮਾਰ ਆ। ਮੈਂ ਇੱਥੇ ਆਪਣੇ ਮਾਮਾ ਜੀ ਦੇ ਨਾਲ, ਇੱਧਰ ਆਓ ਲਾਗੇ, ਮੈਂ ਆਪਣੇ ਮਾਮਾ ਜੀ ਦੇ ਨਾਲ ਪ੍ਰੋਪਰ ਸਾਥ ਦੇਣ ਦਿਆਂ ਵਾਂ। ਬਾਬਾ ਜੀ ਦੀ ਕਿਰਪਾ ਕਰਕੇ ਅਸੀਂ ਹਰ ਸਾਲ ਲੰਗਰ ਲਗਾਈਦਾ ਸੀ। I think ਉੱਨੀ ਸੌ ਨੜਿਨਵੇਂ ਤੋਂ ਆਪਾਂ ਲੰਗਰ ਲਾ ਰਹੇ ਹਾਂ, ਜਦ ਕਿ ਅਸੀਂ ਬਾਬਾ ਜੀ ਦੇ ਨਾਂ ਦਾ ਲਾਉਣ ਡੇ, ਜਿਹਦੇ ਕਰਕੇ ਕਿ ਸਾਨੂੰ ਵਾਧੇ ਤੋਂ ਵਾਧੇ ਤੋਂ ਵਾਧਾ ਮਿਲਦਾ ਪਿਆ। ਨਾਲ ਭਾਜੀ ਹੋਣੇ ਸਾਡੇ ਨਾਲ ਸਾਥ ਦੇਣ ਵਾਲੇ ਚੱਕੀ ਵਾਲੇ ਜੀ, ਕੀ ਨਾਮ?
ਕੁਲਦੀਪ ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ ਨਾਲ ਸਾਡੇ ਦੇਣ ਦੇ ਆ ਸਾਥ ਪ੍ਰੋਪਰ। ਉਹਦੇ ਨਾਲ ਜੀ ਅਮਨਦੀਪ ਜੀ ਵੀ ਹੈਗੇ ਆ। ਇਸ ਕਰਕੇ ਸਾਡੇ ਨਾਲ ਹੌਲੀ ਹੌਲੀ ਬਾਬਾ ਜੀ ਦੀ ਕਿਰਪਾ ਕਰਕੇ ਵਾਧਾ ਮਿਲ ਰਿਹਾ ਵਾ, ਜਿਹਦੇ ਕਰਕੇ ਆਪਾਂ ਪਹਿਲਾਂ ਥੋੜ੍ਹੇ ਤੋਂ ਸ਼ੁਰੂ ਕੀਤਾ ਸੀ, ਹੁਣ ਤੱਕ ਬਾਬੇ ਦੀ ਕਿਰਪਾ ਨਾਲ ਆਪਾਂ ਇੰਨਾ ਕੁ ਕੁਛ ਕਰ ਰਹੇ ਹਾਂ ਕਿ ਬਾਬਾ ਜੀ ਬਹੁਤ ਜ਼ਿਆਦਾ ਮਿਹਰ ਹੋਣ ਕਰਕੇ ਜਿਹਦੇ ਨਾਲ ਸਾਨੂੰ ਜਿਹਦੇ ਨਾਲ ਸਾਨੂੰ ਕੀ ਬਹੁਤ ਜ਼ਿਆਦਾ ਲੋਕਾਂ ਦਾ ਵੀ ਸਾਥ ਮਿਲ ਰਿਹਾ ਹੈ, ਜਿਹਦੇ ਕਰਕੇ ਜਿਹਦੇ ਨਾਲ ਸਾਨੂੰ ਆਪਣਾ ਆਪਣੇ ਕੌਂਸਲਰ ਕੈਂਡੀ ਜੀ ਜਿਹੜੇ ਵੀ ਨਾਲ ਆਉਂਦੇ ਆ ਤੇ ਹੋਰ ਜਾਣੇ ਜਾਣੇ ਵੀ ਆ ਕੇ ਸਾਥ ਦੇਣ ਦੇ ਪ੍ਰੋਪਰ ਸਾਨੂੰ। ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਦਾ ਮਨਾ ਰਹੇ ਨਾ ਆਪਾਂ?
ਹਾਂਜੀ ਹਾਂਜੀ।
ਹਾਂ, ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਪ੍ਰਕਾਸ਼ ਉਤਸਵ ਮਨਾ ਰਹੇ ਆ, ਇਹਦੇ ਸੰਬੰਧ ਦੇ ਵਿੱਚ ਸਾਡੇ ਵੱਲੋਂ ਲੰਗਰ ਲਗਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਲੰਗਰ ਲਗਾਇਆ ਜਿਹਦਾ ਪ੍ਰਕਾਸ਼ ਸਾਹਿਬ ਆਪਣਾ ਸੁਖਮਨੀ ਸਾਹਿਬ ਦਾ ਪਾਠ ਹੋਣਾ।
ਇਹ ਸਾਡੇ ਭਾਈ ਇਹ ਭਾਈ ਪੁਲਿਸ 'ਚ ਹੈ, ਏਐਸਆਈ ਹੈ।
ਨਾਮ ਤੋਂ ਸ਼ੁਰੂ ਹੋਣਾ ਤੇ ਮਹੱਲੇ ਦਾ ਨਾਮ ਦੱਸ ਦੇਣਾ ਤੇ ਇਸਲਾਮਾਬਾਦ। ਫਿਰ ਤੇ ਬੋਲ ਹੀ ਲੈਣਾ ਇਹਨਾਂ ਨੇ ਤੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਪਾਵਨ ਦਿਵਸ ਦੇ ਉੱਪਰ?
ਅਮਨ। ਇਹ ਸਭ ਬਾਬੇ ਦੀ ਕਿਰਪਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਇਹ ਲੰਗਰ ਚੱਲਦੇ ਜੀ, ਹਰ ਸਾਲ ਲਾਈਦਾ ਜੀ।
ਪ੍ਰਧਾਨ ਜੀ ਆ ਗਏ, ਸਾਡੇ ਮੇਅਰ ਸਾਹਿਬ ਵੀ ਆ ਗਏ ਆ।
ਤੇ ਐਰਕੀ ਇਹਨਾਂ ਨੇ ਥੋੜ੍ਹਾ ਜਿਹਾ ਕਿ ਕੀਰਤਨ ਦਾ ਵੀ ਕੀਤਾ ਜੀ ਵਸੀਲਾ ਵੀ ਮਹਾਰਾਜ ਦਾ ਪ੍ਰਕਾਸ਼ ਲਿਆ ਕੇ ਕਰਾਈਏ। ਤੇ ਚਲੋ ਇਹ ਅਫਸੋਸ ਹੈਗਾ ਵੀ ਐਰਕੀ ਸੰਗਤ ਬਹੁਤ ਘੱਟ ਜੁੜੀ ਆਈ ਉੱਥੇ ਦਰਬਾਰ 'ਚ, ਬਹੁਤ ਸੰਗਤ ਘੱਟ ਬੈਠੀ ਆ।
ਕੀ ਕਾਰਨ,
ਇਹ ਆ ਵੀ ਅਸੀਂ ਚਾਹੁੰਦੇ ਵੀ ਅਗਲੀ ਵਾਰ ਵੱਧ ਤੋਂ ਵੱਧ ਸੰਗਤ ਸਹਿਯੋਗ ਦੇਵੇ ਤੇ ਮਹਾਰਾਜ ਦੇ ਕੀਰਤਨ ਸੁਣਨ ਸੰਗਤ ਆਵੇ।
ਕਿੰਨਾ ਟਾਈਮ ਹੋ ਗਿਆ ਇਹ ਤੁਸੀਂ ਇਹ ਲੰਗਰ ਲਗਾਉਂਦੇ ਹੋ?
ਲੰਗਰ ਤੇ ਨੜਿਨਵੇਂ ਦਾ ਆਂਦੇ ਹੀ ਲਾ ਰਹੇ ਜੀ।
ਲਗਾਤਾਰ ਚੱਲ ਰਿਹਾ ਤੇ ਸੇਮ ਤਰੀਕ ਨੂੰ ਚੱਲਦਾ ਹੈ?
ਹਾਂਜੀ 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 ਹਾਂਜੀ।
ਇੱਕੋ ਤਰੀਕ ਨੂੰ ਚੱਲਦਾ ਹੈ ਜਿਹੜੀ ਮਿੱਥੀ ਹੋਈ ਹੈ?
ਨਹੀਂ, ਤਰੀਕ ਕਈ ਰਾਤ ਜਿੱਦਾਂ ਬਾਬਾ ਜੀ ਦਾ ਐਰਕੀ ਸਤਾਈ ਨੂੰ ਆ ਗਿਆ ਤੇ ਇੱਕ ਦਿਨ ਅੱਗੇ ਕਰਤਾ ਜੀ ਅਸੀਂ ਅਠਾਈ ਨੂੰ।
ਹਾਂਜੀ।
ਹਾਂਜੀ ਹਾਂਜੀ।